ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਅੱਠ ਸੌ ਨੌ ਤੇ ਸੁਭਾਈਮਾਨ ਬਖਸ਼ਿਸ਼ ਕਰਦੇ ਹਨ। ਦੋਸ਼ ਨਾ ਕਾਹੂ ਦੀਜੀਐ ਪ੍ਰਭ ਆਪਣਾ ਧਿਆਈਐ। ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਐ ਮਨੁੱਖ, ਤੇਰੇ ਕੀਤੇ ਹੋਏ ਕਰਮਾਂ ਦਾ ਫਲ ਤੈਨੂੰ ਹੀ ਮਿਲਣਾ ਹੈ। ਜੇ ਚੰਗਾ ਕਰਮ ਕੀਤਾ ਤੇ ਚੰਗਾ ਫਲ ਹੈ, ਜੇ ਮਾੜਾ ਕਰਮ ਕੀਤਾ ਤੇ ਉਸ ਦਾ ਵੀ ਤੈਨੂੰ ਭੁ ਨਤੀਜਾ ਭੁਗਤਣਾ ਪਵੇਗਾ। ਮਾੜੇ ਕੀਤੇ ਹੋਏ ਕਰਮਾਂ ਦਾ ਫਲ ਜਿਹੜਾ ਮਿਲਦਾ ਉਸ ਦਾ ਦੋਸ਼ ਤੂੰ ਕਿਸੇ ਨੂੰ ਨਹੀਂ ਦੇ ਸਕਦਾ, ਕਿਉਂਕਿ ਸਾਹਿਬ ਕਹਿੰਦੇ ਦੱਦੈ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ ਮੂਲ ਨਾ ਜਾਣਾ ਅਵਰ ਜਨਾ। ਆਪਣੀ ਕੀਤੀ ਹੋਈ ਗਲਤੀ ਦਾ ਦੋਸ਼ ਕਿਸੇ ਉੱਤੇ ਨਾ ਮੜ੍ਹ, ਉਹ ਤੈਨੂੰ ਹੀ ਭੁਗਤਣਾ ਪੈਣਾ ਹੈ। ਚੰਗੇ ਕਰਮ ਦਾ ਫਲ ਵੀ ਤੈਨੂੰ, ਮਾੜੇ ਕਰਮ ਦਾ ਫਲ ਵੀ ਤੈਨੂੰ। ਇਸੇ ਕਰਕੇ ਸਾਹਿਬ ਕਹਿੰਦੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਪਰਮਾਤਮਾ ਦੇ ਘਰ ਦੇ ਵਿੱਚ ਚੰਗੇ ਮਾੜੇ ਦੀ ਪਰਖ ਕੀਤੀ ਜਾਂਦੀ ਹੈ। ਇਸ ਕਰਕੇ ਸਾਹਿਬ ਕਹਿੰਦੇ ਦੋਸ਼ ਨਾ ਕਾਹੂ ਦੀਜੀਐ, ਐ ਮਨੁੱਖ ਆਪਣੇ ਕੀਤੇ ਹੋਏ ਮਾੜੇ ਕਰਮਾਂ ਦਾ ਦੋਸ਼ ਕਿਸੇ ਦੇ ਉੱਤੇ ਨਾ ਮੜ੍ਹ, ਪ੍ਰਭ ਆਪਣਾ ਧਿਆਈਐ। ਜੇ ਤੂੰ ਚੰਗਾ ਕਰਮ ਕਰ ਰਿਹਾ, ਇਸ ਦੇ ਨਾਲ ਇਸ ਦਾ ਮਤਲਬ ਹੈ ਕਿ ਤੂੰ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਆਪਣੇ ਪਰਮਾਤਮਾ ਨੂੰ ਧਿਆਣਾ ਕਰ ਅਤੇ ਜੀਵਨ ਦੇ ਵਿੱਚ ਚੰਗਾ ਕਰਮ ਕਰ, ਜਿਸ ਕਰਕੇ ਤੈਨੂੰ ਸੰਸਾਰ ਦੇ ਵਿੱਚ ਨਿਰੰਕਾਰ ਦੇ ਘਰ ਦੇ ਵਿੱਚ ਤੈਨੂੰ ਆਦਰ ਸਤਿਕਾਰ ਮਾਣ ਮਿਲੇ। ਜਿਤ ਸੇਵਿਐ ਸੁਖ ਹੋਏ ਘਣਾ ਮਨ ਸੋਈ ਗਾਈਐ। ਜਿਸ ਨੂੰ ਸਿਮਰਨ ਦੇ ਨਾਲ ਜੀਵਨ ਦੇ ਵਿੱਚ ਸੁੱਖ ਹੋਏ ਘਣਾ, ਬਹੁਤ ਜ਼ਿਆਦਾ ਸੁੱਖ ਤੈਨੂੰ ਮਿਲੇ, ਸਦੀਵੀ ਸੁੱਖ, ਮਨ ਕਰਕੇ ਸੁੱਖ ਮਿਲੇ। ਉਸ ਪਰਮਾਤਮਾ ਨੂੰ ਮਨ ਕਰਕੇ ਗਾਣਾ ਕਰ, ਤੈਨੂੰ ਸਦੀਵੀ ਸੁੱਖ ਮਿਲੇਗਾ ਮਨ ਕਰਕੇ। ਕਹੀਐ ਕਾਇ ਪਿਆਰੇ ਤੁਝ ਬਿਨਾਂ, ਸਾਹਿਬ ਕਹਿੰਦੇ ਹੇ ਪਰਮਾਤਮਾ ਤੇਰੇ ਤੋਂ ਬਗੈਰ ਮੈਂ ਕਿਸ ਦੇ ਅੱਗੇ ਪੁਕਾਰ ਕਰਾਂ, ਇੱਕ ਤੂੰ ਹੀ ਮੇਰਾ ਆਸਰਾ ਹੈ, ਤੇਰੇ ਅੱਗੇ ਹੀ ਮੇਰੀ ਅਰਦਾਸ ਬੇਨਤੀ ਜੋਦੜੀ ਹੈ। ਤੁਮ ਦਿਆਲ ਸੁਆਮੀ ਸਭ ਅਵਗੁਣ ਹਮਾ, ਹੇ ਪਰਮਾਤਮਾ ਤੂੰ ਦਇਆ ਦਾ ਸਾਗਰ ਹੈ, ਦਿਆਲੂ ਹੈ, ਅਸੀਂ ਅਵਗੁਣਾਂ ਦੇ ਭਰੇ ਹੋਏ ਹਾਂ। ਰਹਾਉ ਜਿਉ ਤੁਮ ਰਾਖੋ ਤਿਉ ਰਹਾ ਅਵਰ ਨਹੀਂ ਚਾਰਾ। ਜਿਵੇਂ ਆਪ ਜੀ ਰੱਖੋ ਤਿਵੇਂ ਅਸੀਂ ਰਹਿਣ ਲਈ ਤਿਆਰ ਹਾਂ, ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਹੈ। ਨਿਧਰਿਆਂ ਧਰ ਤੇਰੀਆਂ ਇਕ ਨਾਮ ਆਧਾਰਾ। ਤੂੰ ਨਿਆਸਰਿਆਂ ਨੂੰ ਆਸਰਾ ਦੇਣ ਵਾਲਾ ਹੈ। ਸਾਡੇ ਜੀਵਨ ਦਾ ਇੱਕੋ ਹੀ ਇੱਕ ਆਸਰਾ ਹੈ, ਉਹ ਨਾਮ ਦਾ। ਇਸ ਮਨ ਨੂੰ ਆਪ ਜੀ ਦਾ ਹੀ ਆਸਰਾ ਹੈ। ਜੋ ਤੁਮ ਕਰੋ ਸੋਈ ਭਲਾ ਮਨ ਲੇਤਾ ਮੁਕਤਾ। ਆਪ ਜੀ ਜੋ ਕਰਦੇ ਹੋ ਸਾਡਾ ਮਨ ਉਹ ਭਲਾ ਕਰਕੇ ਮੰਨ ਲਵੇ, ਇਹ ਸਾਨੂੰ ਦਾਤ ਬਖਸ਼ਿਸ਼ ਕਰੇ। ਸਗਲ ਸਮੱਗਰੀ ਤੇਰੀ ਆ ਸਭ ਤੇਰੀ ਜੁਗਤਾ। ਸੰਸਾਰ ਦੀ ਜਿੰਨੀ ਵੀ ਸਮੱਗਰੀ ਹੈ, ਭਾਵੇਂ ਧੀਆਂ ਪੁੱਤਰਾਂ ਦੇ ਰੂਪ ਦੇ ਵਿੱਚ ਹੈ, ਭਾਵੇਂ ਪਦਾਰਥਾਂ ਦੇ ਰੂਪ ਦੇ ਵਿੱਚ ਹੈ, ਭਾਵੇਂ ਆਪ ਜੀ ਦੇ ਨਾਮ ਦੇ ਰੂਪ ਵਿੱਚ ਹੈ, ਇਹ ਆਪ ਜੀ ਦੀ ਹੀ ਬਣਾਈ ਹੋਈ ਸਮੱਗਰੀ ਹੈ ਅਤੇ ਇਸ ਸਮੱਗਰੀ ਦੀ ਦਾਤ ਆਪ ਜੀ ਵੱਲੋਂ ਹੀ ਜੁਗਤੀ ਦੇ ਨਾਲ ਮਿਲਦੀ ਹੈ। ਚਰਨ ਪਖਾਰੂੰ ਕਰ ਸੇਵਾ ਜੇ ਠਾਕੁਰ ਭਾਵੈ। ਹੇ ਪ੍ਰਮਾਤਮਾ, ਆਪ ਜੀ ਦੇ ਚਰਨਾਂ ਨੂੰ ਪਕੜ ਕੇ ਮੈਂ ਆਪ ਜੀ ਦੀ ਸੇਵਾ ਕਰਾਂ।
ਅਤੇ ਸੇਵਾ ਉਹ ਕਰਾਂ ਜਿਹੜੀ ਪਰਮਾਤਮਾ ਨੂੰ ਚੰਗੀ ਲੱਗੇ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਹੋ ਕਿਰਪਾਲ ਦਿਆਲ ਪ੍ਰਭ ਨਾਨਕ ਗੁਣ ਗਾਵੈ। ਦਾਸ ਨਾਨਕ ਆਖਦਾ ਹੈ ਕਿ ਉਹ ਪਰਮਾਤਮਾ ਕਿਰਪਾਲੂ ਹੈ, ਦਿਆਲੂ ਹੈ। ਦਾਸ ਨਾਨਕ ਉਸ ਦੇ ਗੁਣ ਗਾਉਂਦਾ ਹੈ ਜਿਹੜਾ ਸੇਵਾ ਭਾਵਨਾ ਦੇ ਵਿੱਚ ਪਰਮਾਤਮਾ ਮਨ ਨੂੰ ਜੋੜ ਕੇ ਰੱਖਦਾ ਹੈ, ਕਿਉਂਕਿ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹੀ ਸੇਵਾ ਕੀਤੀ ਹੋਈ ਪ੍ਰਵਾਨ ਹੈ ਜਿਸ ਦੇ ਵਿੱਚ ਜਤਾਇਆ ਨਾ ਜਾਵੇ ਕਿ ਮੈਂ ਕੀਤੀ ਹੈ, ਮੇਰੇ ਕਰਕੇ ਹੋਈ ਹੈ। ਉਸ ਪਰਮਾਤਮਾ ਦੀ ਸੇਵਾ ਨਿਸ਼ਕਾਮ ਹੋ ਕੇ ਕਰ, ਉਹਦੇ ਵਿੱਚ ਕੋਈ ਮੰਗ ਨਾ ਹੋਵੇ, ਫਿਰ ਪਰਮਾਤਮਾ ਤੇਰੇ ਉੱਤੇ ਖੁਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।